ਚਾਹਾਂਗੇ Punjab ਪ੍ਰਦੇਸ਼ ਕਾਂਗਰਸ ਦੀ ਰਾਜਾ ਵੜਿੰਗ ਦੀ। ਰਾਜਾ ਵੜਿੰਗ ਦੇ ਕਰਕੇ ਦੇਖਿਆ ਜਾਵੇ ਕਿ ਪਾਰਟੀ ਦੇ ਵਿੱਚ ਆਪਸ ਵਿੱਚ ਹੀ ਫੁੱਟ ਜਿਹੜੀ ਹੈ ਉਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ ਔਰ ਜਿਹੜੀ ਕਿ ਸਾਹਮਣੇ ਨਜ਼ਰ ਆ ਰਹੀ ਹੈ, ਔਰ ਇਹੀ ਕਾਰਨ ਹੈ ਕਿ ਲੁਧਿਆਣਾ ਪੱਛਮੀ ਦੀ ਚੋਣ ਦੇ ਵਿੱਚ ਭਾਰਤ ਭੂਸ਼ਣ ਦੇ ਹਾਰ ਦਾ। ਔਰ ਇਹਨਾਂ ਨੇ ਹੀ ਆਉਣ ਵਾਲੇ ਸਮੇਂ ਵਿੱਚ ਇਹ ਪਤਾ ਲੱਗਾ ਹੈ ਕਿ Punjab ਦੇ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ, ਔਰ ਉਹਨਾਂ ਦੇ ਉੱਪਰ ਵੱਖ-ਵੱਖ ਤਰ੍ਹਾਂ ਦੇ ਐਲੀਗੇਸ਼ਨ ਲਾਏ ਜਾ ਰਹੇ ਨੇ ਉਹਨਾਂ ਦੇ ਬਿਹੇਵੀਅਰ ਤੇ, ਅਤੇ ਆਉਣ ਵਾਲੇ ਸਮੇਂ ਵਿੱਚ ਇਹ ਪਤਾ ਲੱਗਾ ਹੈ ਕਿ Punjab ਨੂੰ ਇੱਕ ਨਵਾਂ ਚਿਹਰਾ ਮਿਲੇਗਾ ਬਹੁਤ ਹੀ ਜਲਦੀ, ਔਰ ਜਿਸ ਕਰਕੇ ਇਹ Punjab ਦੇ ਵਿੱਚ ਹਫੜਾ ਦਫੜੀ ਜਿਹੜੀ ਹੈ ਇੰਟਰਨਲ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਸੋ ਕਾਂਗਰਸ ਦੀ ਹਾਰਨ ਦਾ ਕਾਰਨ ਰਾਜਾ ਵੜਿੰਗ ਦੱਸਿਆ ਜਾਂਦਾ ਹੈ। ਰਾਜਾ ਵੜਿੰਗ ਦੀ ਕਾਰਗੁਜ਼ਾਰੀ, ਰਾਜਾ ਵੜਿੰਗ ਦਾ ਸੁਭਾਅ ਅਤੇ ਰਾਜਾ ਵੜਿੰਗ ਦੀ ਹਰ ਪਾਸਿਓਂ ਜਿਹੜੀ ਹੈ ਨਿਖੇਧੀ ਹੋ ਰਹੀ ਹੈ, ਔਰ ਨਿਖੇਧੀ ਕਰਨ ਵਾਲੇ ਅਤੇ ਇਹਨਾਂ ਦੇ ਆਪਣੇ ਹੀ ਲੀਡਰ ਸਾਹਿਬਾਨ ਨੇ। ਅਤੇ ਜਿਹੜਾ ਕਾਂਗਰਸ ਦੇ ਵਿੱਚ ਇਸ ਵੇਲੇ ਵਿਰੋਧ ਹੈ ਆਪਸ ਵਿੱਚ ਇਹ ਬਹੁਤ ਤੇਜ਼ ਹੋ ਰਿਹਾ ਹੈ, ਜਿਸ ਵਿੱਚ ਕਾਰਨ ਕੀ ਹੈ ਕਿ ਰਾਜਾ ਵੜਿੰਗ ਨੂੰ ਵੱਖ-ਵੱਖ ਲੀਡਰਾਂ ਦੀ ਵੱਖ-ਵੱਖ ਰਾਏ ਪਾਈ ਜਾ ਰਹੀ ਹੈ ਅਤੇ ਕਾਂਗਰਸ ਜਿਹੜੀ ਹੈ ਇਸ ਨੂੰ ਬਦਲਣ ਜਾ ਰਹੀ ਹੈ।
ਹਾਂਜੀ BASSI ਸਾਹਿਬ, ਤੁਸੀਂ ਦੇਖਿਆ ਹਰਿਆਣਾ ਦੇ ਵਿੱਚ ਕੀ ਹੋਇਆ? ਹਰਿਆਣਾ ਦੇ ਵਿੱਚ ਵੀ ਇਹੀ ਕੁਝ ਵਾਪਰਿਆ। ਹੰਡਰਡ ਪਰਸੈਂਟ ਸੀ ਕਿ ਉੱਥੇ ਕਾਂਗਰਸ ਦੀ ਗਵਰਨਮੈਂਟ ਬਣ ਜਾਏਗੀ, ਲੇਕਿਨ ਐਨ ਮੌਕੇ ਦੇ ਉੱਤੇ ਜੋ ਕੁਝ ਵੀ ਵਾਪਰਿਆ ਉਹਦਾ ਕਾਰਨ ਸੀ ਕਾਂਗਰਸ ਦੀ ਆਪਸੀ ਫੁੱਟ। ਤੇ ਹੁਣ ਜਿਹੜੀ ਕਾਂਗਰਸ ਦੇ ਸਾਡੇ ਉੱਪਰ ਬੈਠੇ ਰਾਹੁਲ ਗਾਂਧੀ ਹੈ ਜਾਂ ਖੜਗੇ ਸਾਹਿਬ ਹੈ, ਇਸ ਗੱਲ ਤੋਂ ਕਾਫੀ ਜ਼ਿਆਦਾ ਚਿੰਤਿਤ ਹੈ ਕਿ ਹਰਿਆਣੇ ਵਾਲੀ ਰੈਪੀਟੀਸ਼ਨ ਨਾ ਹੋ ਜੇ Punjab 'ਚ। Punjab ਦੇ ਲੋਕ ਕਾਂਗਰਸ ਦੇ ਨਾਲ ਖੜੇ ਹੋਣਾ ਚਾਹ ਰਹੇ ਹੈ ਕਿਉਂਕਿ ਜੋ ਵੀ ਹਾਲਾਤ ਬਣ ਰਹੇ ਹੈ। ਲੇਕਿਨ ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਜਿੱਦਾਂ ਹੁਣ ਇਹਨਾਂ ਨੇ ਇਹ ਵਾਲੀ ਜ਼ਿਮਨੀ ਚੋਣ ਹਾਰੀ, ਆਪਾਂ ਸੰਗਰੂਰ ਵਾਲੀ ਚੋਣ ਵੀ ਹਾਰੀ, ਔਰ ਹੁਣ ਅਗਲੀ ਜ਼ਿਮਨੀ ਚੋਣ ਵੀ ਤਿਆਰੀ ਹੈ ਤੇ ਦੋ ਹਜ਼ਾਰ ਸਤਾਈ ਵੀ ਦੂਰ ਨਹੀਂ ਹੈ। ਤੇ ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਉੱਤੇ ਬਹੁਤ ਵੱਡੇ ਸਵਾਲ ਖੜੇ ਹੋਏ, ਜਿਵੇਂ ਕਿ ਉਹਨਾਂ ਦਾ ਸੁਭਾਅ ਹੈ, ਜਿਹੜਾ ਪ੍ਰਧਾਨ ਹੈ ਉਹਨੇ ਸਭ ਨੂੰ ਨਾਲ ਲੈ ਕੇ ਚੱਲਣਾ ਹੁੰਦਾ ਹੈ। ਲੁਧਿਆਣਾ ਦੀ ਚੋਣ ਦੀ ਆਪਾਂ ਐਗਜ਼ਾਮਪਲ ਲੈ ਲਈਏ ਤੇ ਰਾਜਾ ਵੜਿੰਗ ਦੋ ਵਾਰੀ ਉੱਥੇ ਦਿਖੇ, ਇੱਕ ਵਾਰੀ ਤਾਂ ਨੋਮੀਨੇਸ਼ਨ ਜਦੋਂ ਭਾਰਤ ਭੂਸ਼ਣ ਆਸ਼ੂ ਨੇ ਦਿੱਤੀ ਔਰ ਦੂਸਰੀ ਵਾਰ ਇੱਕ ਵਾਰੀ ਉਹ ਕਿਸੇ ਪ੍ਰੈਸ ਕਾਨਫਰੰਸ ਵਿੱਚ, ਉਸ ਤੋਂ ਬਾਅਦ ਉਹ ਕਦੀ ਦਿਖੇ ਨਹੀਂ। ਜਦ ਕਿ ਲੁਧਿਆਣਾ ਦੇ ਵਿੱਚ ਉਹ ਐਮਪੀ ਹੈ, ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ। ਲੁਧਿਆਣਾ ਦੇ ਲੋਕ ਤਾਂ ਇਸ ਗੱਲ ਤੋਂ ਹੀ ਨਾਰਾਜ਼ ਹੋਣਗੇ ਕਿ ਐਮਪੀ ਸਾਹਿਬ ਤਾਂ ਦਿਖੇ ਨਹੀਂ। ਸੋ ਇਸ ਕਰਕੇ ਭੂਪੇਸ਼ ਬਘੇਲ ਜਿਹੜੇ ਇਸ ਵੇਲੇ Punjab ਮਾਮਲਿਆਂ ਦੇ ਇੰਚਾਰਜ ਹੈ, ਉਹਨਾਂ ਦੀ ਕੋਸ਼ਿਸ਼ ਹੈ ਕਿ ਕਿਸੇ ਤਰੀਕੇ ਦੇ ਨਾਲ ਇਹ ਸੀਜ਼ ਫਾਇਰ ਹੋ ਜਾਏ, ਇਹ ਰੁਕ ਜਾਏ, ਨਹੀਂ ਤਾਂ ਕਾਂਗਰਸ ਦਾ ਦੋ ਹਜ਼ਾਰ ਸਤਾਈ ਦੇ ਵਿੱਚ ਵੱਡਾ ਨੁਕਸਾਨ ਹੋਏਗਾ। ਤੇ ਪ੍ਰਧਾਨ ਨੂੰ ਬਦਲਣ ਦੀ ਵੀ ਤਿਆਰੀ ਹੈ ਔਰ ਬਸ ਸਭ ਜਿਹੜੀ ਲੱਗ ਰਹੀ ਹੈ ਕਿ ਅੰਦਰੋਂ ਅੰਦਰੀ ਸ਼ੁਰੂ ਹੋ ਚੁੱਕੀ ਹੈ ਕਿ ਇੱਕ ਤਾਂ ਪੈਂਹਠ ਸੱਤਰ ਸਾਲ ਵਾਲੇ ਆਗੂ ਨਹੀਂ ਹੋਣੇ ਚਾਹੀਦੇ, ਧਰਮ ਤੇ ਜਾਤ ਦੇ ਆਧਾਰ ਤੇ ਨਹੀਂ ਆਗੂ ਹੋਣਾ ਚਾਹੀਦਾ, ਕਾਬਲੀਅਤ ਦੇ ਆਧਾਰ ਦੇ ਉੱਤੇ ਨਵਾਂ ਪ੍ਰਧਾਨ ਹੋਏ। ਔਰ ਰਾਜਾ ਵੜਿੰਗ ਦੀ ਜਿਹੜੀ ਬਹੁਤ ਜ਼ਿਆਦਾ ਨੁਕਤਾਚੀਨੀ, ਉਹ ਬੇਸਿਕਲੀ ਉਹਦਾ ਅੜਬ ਸੁਭਾਅ ਔਰ ਉਹਦੀ ਜਿਹੜੀ ਬੋਲਬਾਣੀ ਹੈ ਉਹਦੇ ਉੱਤੇ ਬੜੇ ਸਵਾਲ ਹੈ। ਇਸ ਕਰਕੇ ਉਹ ਨਾਲ ਲੋਕਾਂ ਨੂੰ ਲੈ ਕੇ ਤੁਰ ਨਹੀਂ ਪਾ ਰਹੇ ਔਰ ਕਾਂਗਰਸ ਦਾ ਨੁਕਸਾਨ ਹੋ ਸਕਦਾ ਹੈ। ਇਸ ਉਹਨਾਂ ਨਾਲ ਆਪ ਹੀ ਬਿਆਨ ਦੇ ਰਹੇ ਹੈ ਕਿ ਜੇ ਗੁੱਟਬਾਜ਼ੀ ਨਾ ਰੁਕੀ ਤਾਂ ਮਿਸ਼ਨ ਦੋ ਹਜ਼ਾਰ ਸਤਾਈ ਫੇਲ ਹੋ ਜਾਏਗਾ। ਜੇ ਇਹੋ ਜਿਹੇ ਵੱਡੇ ਰਾਜਾ ਵੜਿੰਗ ਹੀ ਬਿਆਨ ਦੇ ਰਹੇ ਆ ਤਾਂ ਇਹਦੇ ਵਿੱਚ ਪੰਜਾਬ ਕਾਂਗਰਸ ਦਾ ਵੱਡਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਜਲਦੀ ਲੱਗਦਾ ਹੈ ਕਿ ਪੰਜਾਬ ਕਾਂਗਰਸ ਦਾ ਨਵਾਂ ਪ੍ਰਧਾਨ ਬਣਾਇਆ ਜਾਏਗਾ, ਨਹੀਂ ਤੇ ਪੰਜਾਬ ਕਾਂਗਰਸ ਦਾ ਨੁਕਸਾਨ ਹੋਏਗਾ।
ਜਿਸ ਵੀ ਦੇਖਿਆ ਜਾਵੇ ਕਿ ਰਾਜਾ ਵੜਿੰਗ ਜਿਹੜਾ ਹੈ ਸਿਆਸੀ ਵਿਗੜਿਆ ਹੋਇਆ ਇਹ ਇੱਕ ਐਸਾ ਲੀਡਰ ਹੈ ਜੋ ਕਿਸੇ ਦੀ ਸੁਣਦਾ ਨਹੀਂ, ਆਪਣੀਆਂ ਸੁਣਾਉਂਦਾ ਹੈ ਤੇ ਜਿਸ ਕਰਕੇ ਇਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਅਗਰ ਇਹਨਾਂ ਨੇ ਵੀਹ ਸੌ ਸਤਾਈ ਦੇ ਵਿੱਚ ਜਿੱਤ ਹਾਸਲ ਕਰਨੀ ਹੈ ਤਾਂ ਤੁਰੰਤ ਇਹਨਾਂ ਨੂੰ ਫੈਸਲਾ ਲੈਣਾ ਪਵੇਗਾ। ਰਾਜਾ ਵੜਿੰਗ ਨੂੰ ਜਿਹੜਾ ਹੈ ਪ੍ਰਧਾਨਗੀ ਤੋਂ ਲਾਹ ਕੇ ਇੱਕ ਨਵਾਂ ਚਿਹਰਾ ਲਾਇਆ ਜਾਣਾ ਚਾਹੀਦਾ ਹੈ। ਔਰ ਇਹ ਆਮ ਲੋਕਾਂ ਦੇ ਵਿੱਚ ਚਰਚਾ ਹੈ, ਦੇਸ਼ ਵਿਦੇਸ਼ ਦੇ ਵਿੱਚ ਲੋਕ ਜੋ ਇਹ ਚਾਹੁੰਦੇ ਨੇ ਕਿ ਰਾਜਾ ਵੜਿੰਗ ਦਾ ਜਿਹੜਾ ਸੁਭਾਅ ਹੈ, ਉਹਦਾ ਬਿਹੇਵੀਅਰ ਹੈ, ਉਹ ਅਸੈਪਟੇਬਲ ਨਹੀਂ ਹੈ। ਅਤੇ ਇੱਕ ਇਹ ਸਿਆਸਤ ਦੇ ਵਿੱਚ ਇੱਕ ਸਮਝਣ ਵਾਲੀ ਗੱਲ ਹੈ, ਸਿਆਸੀ ਜਿਹੜੀ ਹੈ ਉਹ ਡੈਫੀਨੇਸ਼ਨ ਜਿਹੜੀ ਹੈ, ਜੇ ਅਸੀਂ ਗੱਲ ਕਰੀਏ ਤਾਂ ਰਾਜਾ ਵੜਿੰਗ ਤੋਂ ਕੋਹਾਂ ਦੂਰ ਹੈ। ਸੋ ਲੁਧਿਆਣਾ ਪੱਛਮੀ ਅਤੇ ਹਰਿਆਣੇ ਦੀ ਅਸੀਂ ਐਗਜ਼ਾਮਪਲ ਦੇਈਏ ਤਾਂ ਇੱਕ ਮਿਸਾਲ ਹੈ, ਤੇ ਜਿਸ ਕਰਕੇ ਬਹੁਤ ਜਲਦੀ ਪਤਾ ਲੱਗਾ ਹੈ ਕਿ ਇਹਨਾਂ ਦਾ ਨਾਮ ਜਿਹੜਾ ਹੈ ਉਹ ਇੱਕ ਵੱਖਰੇ ਰੂਪ ਵਿੱਚ ਹੋਵੇਗਾ। ਔਰ ਕਹਿਣ ਦਾ ਭਾਵ ਹੈ ਕਿ ਪੰਜਾਬ ਨੂੰ ਇੱਕ ਨਵਾਂ ਚਿਹਰਾ ਮਿਲੇਗਾ। ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਇੱਕ ਨਵਾਂ ਬਣਾਇਆ ਜਾ ਰਿਹਾ, ਜਿਹੜਾ ਕਿ ਇੱਕ ਬਹੁਤ ਚੰਗੀ ਸੋਚ ਰੱਖੇਗਾ ਅਤੇ ਸਭ ਨੂੰ ਇਕੱਠੇ ਹੋ ਕੇ ਲੈ ਕੇ ਚੱਲੇਗਾ। ਔਰ ਜਸਵੀਰ ਜੀ, ਇੱਕ ਨਾ ਨਹੀਂ ਇੱਕ ਤੋਂ ਵੱਧ ਜਿਹੜੇ ਲੀਡਰ ਨੇ ਉਹਨਾਂ ਨਾਲ ਇਹਦੀ ਬਣਦੀ ਨਹੀਂ ਹੈ। ਔਰ ਗੁਰਜੀਤ ਜੀ ਦੇ ਰਾਣਾ ਗੁਰਜੀਤ ਹੋਇਆ, ਭਾਰਤ ਭੂਸ਼ਣ ਹੋਏ ਅਤੇ ਹੋਰ ਕਿੰਨੇ ਜਿਹੜੇ ਨੇ।
ਬਸ ਹਮ ਚੰਨੀ ਹੋ ਗਿਆ, ਚਰਨਜੀਤ ਚੰਨੀ ਹੋ ਗਿਆ, ਬਾਜਵਾ ਹੋ ਗਿਆ, ਸਾਰਿਆਂ ਨਾਲ ਹੀ, ਕਿਸੇ ਨਾਲ ਵੀ ਨਹੀਂ।
ਪਰ ਦੂਸਰੀ ਗੱਲ ਇਹ ਕਿ ਇਹ ਜਿਹੜੇ ਸਟੇਜ ਤੇ ਗੱਲ ਕਰਨ ਦਾ ਤਰੀਕਾ ਆ ਔਰ ਹਾਈ ਪਿਚ ਦੇ ਵਿੱਚ ਬੋਲਣਾ, ਆਪਣੀ ਆਵਾਜ਼ ਪਤਾ ਨਹੀਂ ਕਿਹਦੀ ਕਾਪੀ ਕਰਕੇ ਬੋਲਦਾ ਆ, ਕਾਪੀ ਕਰਕੇ ਬੋਲਣ ਦੀ ਕੋਸ਼ਿਸ਼ ਕਰਦਾ ਆ, ਪਰ ਉਹਦੀ ਕਾਪੀ ਜਿਹੜੀ ਹੈ, ਉਹਦੀ ਆਵਾਜ਼ ਦੀ ਜਿਹੜੀ ਹਾਈ ਪਿਚ ਆ, ਉਹ ਲੋਕਾਂ ਨੂੰ ਪਸੰਦ ਨਹੀਂ ਹੈ, ਕੰਨਾਂ ਨੂੰ ਖਾਂਦੀ ਹੈ।
BASSI ਸਭ ਕੋਈ ਵੀ ਪਸੰਦ ਨਹੀਂ ਕਰਦਾ ਔਰ ਕਿਸੇ ਆਮ ਜਿਹਨੂੰ ਪ੍ਰੈਕਟੀਕਲੀ ਨੌਲੇਜ ਨਹੀਂ ਵੀ ਆ ਉਹਨੂੰ ਵੀ ਪੁੱਛੋ ਤੇ ਉਹ ਵੀ ਕਹੇਗਾ ਕਿ ਇਹਦੀ ਬੋਲਬਾਲੀ ਦੇ ਵਿੱਚ, ਬੋਲ ਚਾਲ ਦੇ ਵਿੱਚ ਬਹੁਤ ਜ਼ਿਆਦਾ ਹੰਕਾਰ ਤੇ ਬਹੁਤ ਜ਼ਿਆਦਾ ਅਭਿਮਾਨ ਜਿਹੜਾ ਉਹ ਝਲਕਦਾ ਹੈ ਔਰ ਅੜਬ ਹੈ। ਸੋ ਇਸ ਕਰਕੇ ਦੇਖੋ, ਪ੍ਰਧਾਨ ਤਾਂ ਉਹ ਹੈ ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਚੱਲੇ ਔਰ ਇਸ ਵੇਲੇ ਸਾਡੇ ਕੋਲ ਕੋਈ ਏਦਾਂ ਦਾ ਬੰਦਾ ਨਹੀਂ ਹੈ। ਹੁਣ ਕਾਂਗਰਸ ਇਹਦੇ ਵਿੱਚ ਕਿਵੇਂ ਫੈਸਲਾ ਲਏਗੀ, ਕਿਸ ਤਰ੍ਹਾਂ ਇਹਨੂੰ ਨਾਲ ਫੈਸਲਾ ਲੈ ਕੇ ਇਹਨੂੰ ਹਟਾ ਕੇ ਕਿਸੇ ਇੱਕ ਤਰੀਕਾ ਦਾ ਹੈ ਕਿ ਉਹ ਲੋਕ ਸਭਾ ਦਾ ਹੈ ਤੇ ਲੋਕ ਸਭਾ ਦਾ ਮੈਂਬਰ ਹੈ ਤੇ ਹੁਣ ਤਾਂ ਵਿਧਾਨ ਸਭਾ ਦੀ ਚੋਣ ਹੋਣੀ ਹੈ। ਇਸ ਕਰਕੇ ਪੰਜਾਬ ਕਾਂਗਰਸ ਨੂੰ ਚਾਹੀਦਾ ਹੈ ਕਿ ਕੋਈ ਅਜਿਹਾ ਨੇਤਾ ਲੱਭੇ ਜਿਹੜਾ ਵਿਧਾਨ ਸਭਾ ਦੇ ਵਿੱਚ ਜਿਹੜੀ ਹੈ ਆਪਣੀ ਆਵਾਜ਼ ਉਠਾ ਸਕੇ, ਉਹੋ ਜਿਹਾ ਨੇਤਾ ਜਿਹੜਾ ਉਹ ਜ਼ਰੂਰੀ ਹੈ।
ਅੜਬ ਸੁਭਾਅ ਕਰਕੇ, ਆਪਣੇ ਬਿਹੇਵੀਅਰ ਕਰਕੇ ਅਤੇ ਸਟੇਜ ਦੇ ਉੱਪਰ ਵੱਖ-ਵੱਖ ਤਰ੍ਹਾਂ ਦਾ ਖਰੂਤ ਪਾਉਣ ਕਰਕੇ ਲੋਕ ਇਹਨੂੰ ਪਸੰਦ ਨਹੀਂ ਕਰ ਰਹੇ, ਆਮ ਪਬਲਿਕ ਅਤੇ ਆਮ ਲੀਡਰ ਸਾਹਿਬਾਨ। ਇਹ ਆਉਣ ਵਾਲਾ ਸਮਾਂ ਦੱਸੇਗਾ ਕਦੋਂ Punjab ਨੂੰ ਇੱਕ ਨਵਾਂ ਪ੍ਰਧਾਨ ਮਿਲਦਾ ਹੈ, ਇਸ ਦਾ ਇੰਤਜ਼ਾਰ ਕੀਤਾ ਜਾਵੇ। ਹੁਣ ਅਸੀਂ ਗੱਲਬਾਤ ਕਰਨੀ ਚਾਹਾਂਗੇ ਕਿ ਟੈਕਸਸ ਵਿੱਚ ਫਲੱਡ ਆਉਣ ਦੇ ਨਾਲ ਕਿੰਨੀਆਂ ਮੌਤਾਂ ਹੋਈਆਂ ਨੇ।
ਬਹੁਤ ਵੱਡਾ ਨੁਕਸਾਨ ਹੋਇਆ BASSI ਸਾਹਿਬ। ਉੱਥੇ ਨਾ ਸਮਰ ਕੈਂਪ ਲੱਗਾ ਹੋਇਆ ਸੀ ਕੁੜੀਆਂ ਦਾ ਔਰ ਸੱਤ ਸੌ ਪੰਜਾਹ ਤੋਂ ਜ਼ਿਆਦਾ ਕੁੜੀਆਂ ਸੀ ਉੱਥੇ ਔਰ ਇਕਾਸੀ ਮੌਤਾਂ ਹੋ ਚੁੱਕੀਆਂ ਟੈਕਸਾਸ ਦੇ ਵਿੱਚ। ਟਰੰਪ ਸਾਹਿਬ ਉੱਥੇ ਜਾ ਰਹੇ ਹੈ ਔਰ ਬਹੁਤ ਕੁੜੀਆਂ ਜਿਹੜੀਆਂ ਅਜੇ ਵੀ ਲਾਪਤਾ ਹੈ ਤੇ ਕਈ ਕੁੜੀਆਂ ਨੂੰ ਬਚਾ ਲਿਆ ਗਿਆ। ਸੋ ਸਮਰ ਕੈਂਪ ਲੱਗਿਆ ਹੋਇਆ ਸੀ ਨੀਵੀਂ ਜਗ੍ਹਾ ਦੇ ਉੱਤੇ, ਉੱਥੇ ਹੜ੍ਹ ਆ ਗਿਆ, ਹੜ੍ਹ ਦੇ ਨਾਲ ਟੈਕਸਾਸ ਦੇ ਵਿੱਚ ਭਾਰੀ ਨੁਕਸਾਨ ਹੋਇਆ।
ਅਸੀਂ ਕਿ ਮਸਕ ਦੀ ਨਿਊ ਪਾਰਟੀ ਅਮਰੀਕਾ ਦੇ ਵਿੱਚ, ਜੀ ਹਾਂ।